ਉਹ ਮੈਂ ਧੀਏ ਕਰਦਾ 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 ਆ, ਮੈਂ ਆਪਣਾ ਕੰਮ ਛੱਡ ਕੇ ਆਇਆ ਤੇਰੇ ਕੋਲ।
ਜਿਹੜਾ ਆ ਪਰਿਵਾਰ ਨੂੰ ਵੀ, ਸਾਰੇ ਪਿੰਡ ਨੂੰ ਵੀ ਤਾਂ ਹੀ ਸ਼ਾਂਤੀ ਆਊਗੀ ਜੇ ਪੂਰਾ ਇਨਸਾਫ ਦੇਣ।
ਪੁਲਿਸ ਦੀ ਕਾਰਵਾਈ ਹੋਏਗੀ ਹਾਰਡ, ਸਖਤ। ਇਸ ਵਿੱਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ, ਮੇਬੀ ਐਨੀਬੋਡੀ ਕੋਈ ਵੀ ਹੋਵੇ।
ਫਗਵਾੜਾ ਦੇ ਪਿੰਡ ਬਲਾਲੋ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਪੈਂਹਠ ਸੱਤਰ ਸਾਲ ਦੇ ਵਿਅਕਤੀ ਵੱਲੋਂ ਪਿੰਡ ਦੀ ਹੀ ਬਾਰਾਂ ਸਾਲਾ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ। ਇਸ ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਅਤੇ ਪੀੜਤ ਪਰਿਵਾਰ ਨੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹਾਂਜੀ, ਸਾਡੀ ਜਿੱਦਾਂ ਗੁੜੀਆ ਆ, ਭਾਂਜੀ ਰਹਿੰਦੀ ਆ ਸਾਡੀ ਇੱਥੇ, ਤੇ ਉਹਦੇ ਨਾਲ ਰੇਪ ਦੇ ਮਾਮਲੇ 'ਚ ਅਸੀਂ ਆਏ ਆ। ਤੇ ਜਿਹੜਾ ਇਨਸਾਨ ਹੈ ਉਹ ਵੀ ਸਾਡੇ ਪਿੰਡ ਦਾ ਹੀ ਆ, ਸਾਡੇ ਘਰਾਂ ਚੋਂ ਹੀ ਆ। ਉਹ ਜਿੱਦਾਂ ਕੁੜੀ ਦੇ ਨਾਲ ਬਾਰ-ਬਾਰ ਗਲਤ ਕੰਮ ਕਰਦਾ ਸੀਗਾ। ਸਾਨੂੰ ਇਨਸਾਫ ਦੀ ਲੋੜ ਹੈ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹਨੇ ਰੇਪ ਵਗੈਰਾ ਕੀਤਾ, ਉਹਦਾ ਨਾਮ ਵਗੈਰਾ ਕੀ ਹੈ?
ਉਹਦਾ ਨਾਮ ਹਰਮੇਸ਼ ਕੁਮਾਰ ਹੈ ਜੀ।
ਉਹ ਕਿੱਥੇ ਦਾ ਰਹਿਣ ਵਾਲਾ ਜੀ?
ਉਹ ਵੀ ਬਲਾਲੋਂ ਦੇ ਆ।
ਹਾਂਜੀ।
ਹਰਮੇਸ਼ ਲਾਲ ਆ, ਹਾਂਜੀ। ਤੇ ਉਹ ਬਲਾਲੋਂ ਦੇ ਹੀ ਰਹਿਣ ਵਾਲੇ ਆ।
ਹਾਂਜੀ, ਕਿੱਥੇ ਦੇ ਜੀ? ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪਹਿਲਾਂ ਕੀਤੀ ਸੀ। ਉਹਨਾਂ ਨੇ ਆਪਸ ਵਿੱਚ ਹੀ ਆਪਣਾ ਜੋ ਵੀ ਸੀਗਾ ਅ, ਸਮਝੌਤਾ ਕਰਕੇ, ਆਪਸ ਵਿੱਚ ਹੀ ਸਮਝੌਤਾ ਕਰਕੇ ਇਹਨਾਂ ਤੇ ਕੁੜੀ ਦੀ ਮਾਂ ਤੇ ਥੋਪ ਦਿੱਤਾ ਸੀਗਾ। ਸਾਡੇ ਵੱਲੋਂ ਕੋਈ ਸਮਝੌਤਾ ਨਹੀਂ ਹੋਇਆ ਸੀਗਾ।
ਹਾਂਜੀ। ਤੇ ਅੱਜ ਪਿੰਡ ਵਾਸੀ ਆਏ ਸਾਰੇ ਜਾਣੇ ਕੀ?
ਹਾਂਜੀ, ਅੱਜ ਪਿੰਡ ਵਾਸੀ ਸਾਰੇ ਉਹਨਾਂ ਦੇ ਹੱਕ 'ਚ ਆਏ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਜਿਹੜਾ ਅੱਗੇ ਤੋਂ ਹੋਰ ਕੋਈ ਇੱਦਾਂ ਦੀ ਵਾਰਦਾਤ ਨਾ ਕਰਨ।
ਹਾਂਜੀ। ਅੱਜ ਤੁਹਾਨੂੰ ਕੀ ਪ੍ਰਸ਼ਾਸਨ ਨੇ ਭ- ਭਰੋਸਾ ਦਵਾਇਆ?
ਹਾਂਜੀ, ਉਹ ਕਹਿੰਦੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤੇ ਬੱਚੀ ਦੀ ਹਾਲਤ ਹੁਣ ਕਾਫੀ ਗੰਭੀਰ ਹੋਈ ਪਈ ਹੈ ਤੇ ਅਸੀਂ ਅੱਜ ਸਾਰਾ ਪਿੰਡ ਇਕੱਠਾ ਹੋ ਕੇ ਤੇ ਥਾਣੇ ਆਏ ਹਾਂ ਤੇ ਬੱਚੀ ਨੂੰ ਸਿਵਲ ਹਸਪੀਟਲ ਐਡਮਿਟ ਕਰਵਾ ਦਿੱਤਾ ਹੈ ਤੇ ਉੱਥੋਂ ਉਹਨਾਂ ਨੇ ਰਿਪੋਰਟ ਭੇਜ ਦਿੱਤੀ ਹੈ ਥਾਣੇ ਤੇ ਐਸਐਚਓ ਸਾਹਿਬ ਜਾਣਗੇ ਉੱਥੇ ਤੇ ਉਹ ਕਾਰਵਾਈ ਕਰਵਾਉਣਗੇ ਜਿਹੜੀ ਬਣਦੀ ਕਰ।
ਤੇ ਸਰ ਕੁਛ ਪ- ਪਤਾ ਚੱਲਿਆ ਸੀਗਾ ਕਿ ਮਤਲਬ ਕਿ ਪੁਲਿਸ ਦੇ ਕੋਈ ਅਧਿਕਾਰੀ ਨੇ ਇਹਨਾਂ ਦਾ ਫੈਸਲਾ ਵਗੈਰਾ ਕਰਾ ਦਿੱਤਾ ਸੀਗਾ।
ਹਾਂਜੀ ਹਾਂਜੀ, ਉਹ ਫੈਸਲਾ ਐਕਚੁਅਲ ਪੁਲਿਸ ਨੇ ਨਹੀਂ ਕਰਵਾਇਆ ਸੀ, ਉਹ ਤਾਂ ਉਹ ਸਿਰਫ ਫੈਮਿਲੀ ਇੱਥੇ ਆਈ ਸੀ ਜਿਸ ਦਿਨ ਅ, ਦਰਖਾਸਤ ਦਿੱਤੀ ਸੀਗੀ ਤੇ ਉਹਨਾਂ ਨੇ ਕੁਛ ਪ੍ਰੈਸ਼ਰਾਈਜ਼ ਜਿਹਾ ਕਰਕੇ ਇਹਨਾਂ ਨੂੰ ਮਨਾਮ ਨੂੰ ਲਿਆ ਵੀ ਤੁਹਾਨੂੰ ਕੋਈ ਥਾਂ ਲੈ ਦਿਆਂਗੇ ਜਾਂ ਤੁਹਾਨੂੰ ਮਕਾਨ ਪਾ ਦਿਆਂਗੇ, ਇੱਦਾਂ ਦੀ ਕੋਈ ਗੱਲ ਹੋਈ ਸੀ, ਤਾਂ ਉਹਦੇ ਵਿੱਚ ਪੁਲਿਸ ਦਾ ਕੋਈ ਖਾਸ ਹੱਥ ਨਹੀਂ ਸੀਗਾ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਆ?
ਪ੍ਰਸ਼ਾਸਨ ਸਾਡੇ ਨਾਲ ਹੈ ਜੀ, ਤਕਰੀਬਨ ਸਾਰੇ ਜੋ ਵੀ ਹੈਗੇ ਮਿਨਿਸਟਰ ਸਾਹਿਬ ਇੱਥੇ ਆਏ ਆ, ਉਹਨਾਂ ਨੇ ਪੁਰਜ਼ੋਰ ਜਿੱਦਾਂ ਅਪੀਲ ਕੀਤੀ ਆ ਪੁਲਿਸ ਨੂੰ ਕਿ ਇਹ ਪਰਚਾ ਹੋਣਾ ਚਾਹੀਦਾ ਆ ਤੇ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਬਹੁਤ ਦਰਿੰਦਗੀ ਜਿਹੜੀ ਕੀਤੀ ਗਈ ਆ ਬੱਚੀ ਨਾਲ ਤੇ ਬੱਚੀ ਬਹੁਤ ਛੋਟੀ ਆ, ਹਾਲਾਤ ਬਹੁਤ ਗੰਭੀਰ ਆ ਉਹਦੇ।
ਅਸੀਂ ਤਾਂ ਉਹਦਾ ਜਿਹੜਾ ਆ ਇਨਸਾਫ ਮੰਗਦੇ ਹਾਂ। ਸਾਨੂੰ ਜਿਹੜਾ ਆ ਪਰਿਵਾਰ ਨੂੰ ਵੀ, ਸਾਰੇ ਪਿੰਡ ਨੂੰ ਵੀ ਤਾਂ ਹੀ ਸ਼ਾਂਤੀ ਆਊਗੀ ਜੇ ਪੂਰਾ ਇਨਸਾਫ ਦੇਣ।
ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਪੁਲਿਸ?
ਭਰੋਸਾ ਦਵਾਇਆ ਜੀ, ਕਹਿੰਦੇ ਪਰਚਾ ਕਰਦੇ ਹਾਂ ਤੇ ਉਹਨੂੰ ਫੜਦੇ ਹਾਂ।
ਉਧਰ ਇਸ ਘਟਨਾ ਦਾ ਪਤਾ ਲੱਗਦੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਵੀ ਪੀੜਤ ਪਰਿਵਾਰ ਕੋਲ ਪਹੁੰਚ ਗਏ ਅਤੇ ਦੋਸ਼ੀ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ।
ਅਚਨਚੇਤ ਮੈਨੂੰ ਕੰਮ ਛੱਡ ਕੇ ਬੁਲਾ ਲਓ, ਉਹਦੀ ਕੋਈ ਅਹ, ਬੱਚੀ ਦੇ ਰੇਪ ਦੀ ਗੱਲ ਹੈਗੀ ਹੈ। ਅਚਨਚੇਤ ਮੈਨੂੰ ਫੋਨ ਗਿਆ ਸੀ, ਮੈਂ ਬਿਲਕੁਲ ਨੇੜੇ ਹੀ ਸੀ ਇੱਥੇ ਅਹ, ਆਪਣੇ ਨਿਰੰਕਾਰੀ ਭਵਨ। Suddenly I came there and S H O ਨੂੰ ਬੁਲਾ ਲਿਆ ਸਾਰਾ। ਪਿੱਛੇ ਕੋਈ ਰਾਜੀਨਾਮਾ, ਉਹ ਕਹਿੰਦੇ ਜਿਹੜੇ ਅਹ, ਲੜਕੀ ਵਾਲੇ ਕਹਿੰਦੇ ਸਾਡੇ ਅੰਡਰ ਪ੍ਰੈਸ਼ਰ ਦਾ ਆ।
ਉਹਦੀ ਸਾਰੀ ਗੱਲ ਕਰਕੇ ਸਾਰਾ ਪਰਚਾ ਹੋ ਜਾਏਗਾ। ਥੋੜ੍ਹੀ ਦੇਰ ਤੱਕ ਮੈਡੀਕਲ ਫਰੈਸ਼ ਹੋ ਜਾਏਗਾ। ਇਹ ਸਾਰੀ ਜਿਹੜੀ ਰਿਪੋਰਟ ਹੈ, it depends on the medical. ਜਿਸ ਤਰ੍ਹਾਂ ਦਾ ਮੈਡੀਕਲ ਹੋਏਗਾ, ਅਕੋਰਡਿੰਗ ਟੂ that police ਦੀ ਕਾਰਵਾਈ ਹੋਏਗੀ ਹਾਰਡ, ਸਖਤ। ਇਸ ਵਿੱਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ, ਮੇਬੀ ਐਨੀਬੋਡੀ ਕੋਈ ਵੀ ਹੋਵੇ। ਜੋ ਜਸਟਿਸ ਹੈ, ਜਸਟਿਸ ਕੀਤਾ ਜਾਏਗਾ। I speak to the S S P is not there, D S P is not there because today is Sunday. So I spoke uh, S S P, just try to uh, ਵੀ ਕ- ਕਾਰਵਾਈ ਜਿਹੜੀ ਕਰਕੇ ਸਾਰੀ ਤੇ ਜਿਹੜੀ ਉਹ ਫੈਮਿਲੀ ਹੈਗੀ ਹੈ ਮਦਈ ਨੂੰ ਸੈਟੀਸਫਾਈ ਕਰਨਾ is my personal.
Sir, family ਕਿੱਥੇ ਦੇ ਰਹਿਣ ਵਾਲੇ ਆ?
ਇਹ ਬਲਾਲੋ ਪਿੰਡ ਦੇ।
ਫਿਲਹਾਲ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਇੱਕ ਸਾਡੇ ਕੋਲ ਅ, ਆਪਣਾ ਬਲਾਲੋ ਪਿੰਡ ਦੀ ਅ, ਸਾਰੇ ਅ, ਆਪਣੇ ਪਬਲਿਕ ਆਈ ਸੀਗੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇੱਕ ਲੜਕੀ ਆ ਆਪਣਾ ਖੁਸ਼ੀ, ਜਿਹਦੀ ਉਮਰ ਚੌਦਾਂ ਕੁ ਸਾਲ ਦਾ ਸਾਲ ਦੀ ਆ, ਤੇ ਉਹ ਉਹਦੇ ਨਾਲ ਕਿਸੇ ਆਪਣੇ ਅ, ਹਰਮੇਸ਼ ਨੇ ਆਪਣਾ ਉਹਨਾਂ ਦੇ ਨਾਲ ਕੋਈ ਗਲਤ ਹਰਕ- ਹਰਕਤ ਕੀਤੀ ਆ। ਉਹਦੇ ਰਿਲੇਟਡ ਆਪਾਂ ਅਸੀਂ ਐਫ ਆਈ ਆਰ ਰਜਿਸਟਰ ਕਰਨ ਲੱਗੇ ਆ ਉਹਨਾਂ ਦੇ ਬਿਆਨਾਂ ਮੁਤਾਬਕ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।